ਮਨ ਵਿੱਚੋਂ ਕਰਦਾ ਰੱਬ ਪਾਕ, ਆਉਂਦੀ ਯਾਦ ਵਤਨ ਦੀ ਖਾਕ। ਟੁੱਟ ਫੁੱਟ ਟੁਕੜੇ ਬਣ ਗਏ ਦਿਲ ਦੇ, ਹਾਏ ਮੈਂ ਭੁੱਜ ਗਿਆ ਵਾਂਗੂੰ ਕਿੱਲ ਦੇ। ਭੜਥਾ ਬਣ ਗਈ ਦੇਹੀ ਐ, ਵਿਛੜੇ ਯਾਰ ਪਿਆਰੇ ਬਣੀ ਮੁਸੀਬਤ ਕੇਹੀ ਐ। ਵਿਛੜੇ ਯਾਰ ਪਿਆਰੇ ਬਣੀ ਮੁਸੀਬਤ ਕੇਹੀ ਐ। ਜਾਂਦੇ ਲੋਕ ਨਗਰ ਦੇ ਰਸਬੂ, ਪਿੰਡ ਦੀ ਪੌਣ ਫੁੱਲਾਂ ਦੀ ਖੁਸ਼ਬੂ। ਹੋ ਗਿਆ ਜਿਗਰ ਫਾੜੀਓਂ ਫਾੜੀ, ਵੜਦੀ ਚੱਕ ਚਿੰਤਾ ਬਘਿਆੜੀ, ਹੱਡੀਆਂ ਚਿੱਟੀਆਂ ਚੱਬਤਾਂ ਜੀ। ਆਵੇ ਵਤਨ ਪਿਆਰਾ ਚੇਤੇ, ਖਿੱਚਾਂ ਪਾਉਣ ਮੁਹੱਬਤਾਂ ਜੀ। ਆਵੇ ਵਤਨ ਪਿਆਰਾ ਚੇਤੇ, ਖਿੱਚਾਂ ਪਾਉਣ ਮੁਹੱਬਤਾਂ ਜੀ। ਸੋਹਣੀਏ ਸਾਹੋ ਪਿੰਡ ਦੀਏ ਬੀਹੇ, ਬਚਪਨ ਵਿੱਚ ਪੜ੍ਹੇ ਬੰਬੀਹੇ, ਚੂਰੀ ਖਵਾ ਮਾਪਾ ਦਾ ਰਸਤੇ, ਚੱਕ ਲਈ ਕਲਮ ਦਵਾਤਾਂ ਵਾਸਤੇ। ਸ਼ੇਰ ਨਿਰੰਜਨ ਮਹਿੰਗੇ ਨੇ, ਭੁੱਲਦੀਆਂ ਨਾ ਭਰਜਾਈਆਂ ਪਾਈਆਂ ਘੁੰਮਰਾਂ ਲਹਿੰਗੇ ਨੇ। ਭੁੱਲਦੀਆਂ ਨਾ ਭਰਜਾਈਆਂ ਪਾਈਆਂ ਘੁੰਮਰਾਂ ਲਹਿੰਗੇ ਨੇ। ਪੰਜਵੀਂ ਕਰਕੇ ਤੁਰ ਗਏ ਮੋਗੇ, ਮਾਪੇ ਜਿਉਂਦਿਆਂ ਤੋਂ ਸੁੱਖ ਭੋਗੇ। ਪੈਸੇ ਖਾ ਮਠਿਆਈ ਬਚਦੇ, ਬਹਿੰਦੇ ਸ਼ਹਿਰ ਸੜਕ ਪਰ ਨੱਚਦੇ, ਠੁੰਮ ਠੁੰਮ ਚੱਕਦੇ ਪੱਬਤਾਂ ਜੀ। ਆਵੇ ਵਤਨ ਪਿਆਰਾ ਚੇਤੇ, ਖਿੱਚਾਂ ਪਾਉਣ ਮੁਹੱਬਤਾਂ ਜੀ। ਆਵੇ ਵਤਨ ਪਿਆਰਾ ਚੇਤੇ, ਖਿੱਚਾਂ ਪਾਉਣ ਮੁਹੱਬਤਾਂ ਜੀ। ਕਰ ਐਂਟਰੈਂਸ ਪਾਸ ਸਕੂਲੋਂ, ਹੁਸ਼ਿਆਰ ਬਣੇ ਰਸੂਲੋਂ। ਪਸੌਲ ਨਹਿਰ ਵਿੱਚ ਭਰਤੀ, ਦੌਲਤ ਪਾਣੀ ਵਾਂਗੂੰ ਵਰਤੀ, ਬਹੁਤ ਬਹਾਰਾਂ ਮਾਣੀਆਂ। ਸੁਰਖ ਮਖਮਲਾਂ ਵਰਗੇ ਫਿਰਨ ਪਠਾਨ ਪਠਾਣੀਆਂ। ਸੁਰਖ ਮਖਮਲਾਂ ਵਰਗੇ ਫਿਰਨ ਪਠਾਨ ਪਠਾਣੀਆਂ। ਬਦਲੇ ਜਗਰਾਵਾਂ ਕੋਲ ਖਾੜੇ, ਦੀਆਂ ਕੰਨੀਆਂ ਰੂਪ ਦਿਹਾੜੇ, ਸੋਨ ਵਰਗੀਆਂ ਅਕਲਾਂ, ਗੱਭਰੂ ਮੁਟਿਆਰਾਂ ਪਰ ਸ਼ਕਲਾਂ, ਸੋਹਣੀ ਬਣ ਗਈ ਸੱਬਤਾਂ ਜੀ। ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ। ਆਵੇ ਵਤਨ ਪਿਆਰਾ ਚੇਤੇ, ਜਦ ਖਿੱਚ ਪਾਉਣ ਮੁਹੱਬਤਾਂ ਜੀ। ਜਬ ਜੰਗ ਕਰਦੇ ਬ੍ਰਿਟਿਸ਼ ਜਰਮਨ, ਵਗ ਗਿਆ ਮਾਂ ਦਾ ਸਰਬਨ, ਵਗ ਗਿਆ ਮਾਂ ਦਾ ਸਰਬਨ, ਰੇ ਵਗ ਗਿਆ ਮਾਂ ਦਾ ਸਰਬਨ। ਮੁਲਕ ਉਹ ਕੋਹਾਂ ਕਫਾਂ ਤੋਂ ਨੇੜੇ, ਮਾਰੇ ਸਬਜ਼ ਸ਼ਹਿਰ ਵੱਲ ਗੇੜੇ। ਟਿਕਾਣੇ ਪਰੀਆਂ ਦੇ, ਅਜਬ ਨਜ਼ਾਰੇ ਦੇਖੇ ਰੱਬ ਦੀਆਂ ਕਾਰੀਗਰੀਆਂ ਦੇ। ਅਜਬ ਨਜ਼ਾਰੇ ਦੇਖੇ ਰੱਬ ਦੀਆਂ ਕਾਰੀਗਰੀਆਂ ਦੇ। ਮੁੜ ਪਿਆ ਵੇਖਣ ਪਿੰਡ ਦੀਆਂ ਗਲੀਆਂ, ਪਿੰਡ ਦੀਆਂ ਮਿੱਟੀਆਂ ਖੰਡ ਦੀਆਂ ਡਲੀਆਂ। ਬਾਂਕੇ ਗੱਭਰੂ ਦਿਲ ਨੂੰ ਮੋਹਣੇ, ਬਿਲਡਿੰਗ ਨਿਊਯਾਰਕ ਤੋਂ ਸੋਹਣੇ, ਰਹੇ ਚੁਬਾਰੇ ਫੱਬਤਾਂ ਜੀ। ਆਵੇ ਵਤਨ ਪਿਆਰਾ ਚੇਤੇ, ਜਦ ਖਿੱਚਾਂ ਪਾਉਣ ਮੁਹੱਬਤਾਂ ਜੀ। ਆਵੇ ਵਤਨ ਪਿਆਰਾ ਚੇਤੇ, ਜਦ ਖਿੱਚਾਂ ਪਾਉਣ ਮੁਹੱਬਤਾਂ ਜੀ। ਮੁਕਤਸਰ ਟਿੰਪਾਂ ਮਾਂ ਬੱਦਰ,